ਕਿਉਂਕਿ ਵਿਆਹ ਕਰਵਾਉਣ ਦੇ ਨਾਲ ਤੁਹਾਡੇ ਹੱਥ ਜਿਹੜੇ ਕਾਗਜ਼ ਮਿਲ ਜਾਂਦੇ ਆ ਤੁਹਾਨੂੰ ਪੱਕੇ ਤੌਰ ਤੇ ਇੱਥੇ ਰਹਿਣ ਦੇ। ਤੇ ਸਭ ਤੋਂ ਵੱਡੀ ਗੱਲ ਹੈ, ਜਿਹੜੇ ਵਿਆਹ ਕਰਾ ਕੇ ਇੱਥੇ ਪੱਕੇ ਹੁੰਦੇ ਆ, ਉਹਨਾਂ ਦੇ ਹੱਕ ਹਕੂਕ ਵੀ ਜ਼ਿਆਦਾ ਮਿਲ ਜਾਂਦੇ ਆ। ਝੰਡ ਸਾਹਿਬ, ਤੁਸੀਂ ਹੁਣ ਇਹ ਦੇਖੋ ਵੀ ਇਹ ਹਰ ਗੱਲ ਅੰਦਰ ਦੀ ਜਾਣਦੇ ਆ ਤੇ ਇਹ ਲੱਗੇ ਹੁਣ ਇਸ ਪਾਸੇ ਆਉਣ।
ਚੁਗਾਵਾਂ ਸਾਹਿਬ, ਚੇਂਜਸ ਕੀ ਕਰਨ ਜਾ ਰਹੇ ਇਹਦੇ ਬਾਬਤ?
ਓਕੇ, ਚੇਂਜਸ ਇਹ ਹੋਣ ਜਾ ਰਹੀਆਂ, ਇਹ ਕਹਿੰਦੇ ਆ ਕਿ ਹੁਣ ਅਸੀਂ ਇਹ ਸਾਰੀਆਂ ਉਹਨਾਂ ਐਪਲੀਕੇਸ਼ਨਾਂ ਤੇ ਨਜ਼ਰਸਾਨੀ ਕਰਨ ਜਾ ਰਹੇ ਹਾਂ, ਜਾਂ ਜਿਹੜੇ ਲੋਕਾਂ ਨੇ ਗ੍ਰੀਨ ਕਾਰਡ ਲੈ ਕੇ ਹਾਲ ਹੀ ਦੇ ਵਿੱਚ ਤਲਾਕ ਲਏ ਆ, ਯਾਨੀ ਕਿ ਡਿਵੋਰਸ ਕੀਤੇ ਆ, ਵੀ ਉਹ ਕਿਉਂ ਡਿਵੋਰਸ ਹੋਏ ਆ। ਕਿਉਂਕਿ ਦੋ ਚੀਜ਼ਾਂ ਹੁੰਦੀਆਂ ਇਹਦੇ ਵਿੱਚ ਡਿਵੋਰਸ ਵਿੱਚ। ਇੱਕ ਤੇ ਹੁੰਦਾ ਆ ਵੀ ਠੀਕ ਹੈ, ਕਿਸੇ ਦਾ ਨੈਚੁਰਲ ਡਿਵੋਰਸ ਹੋ ਗਿਆ, ਉਹਨੇ ਤੇ ਆਪਣਾ ਕਹਿੰਦੇ ਆ ਵੀ ਆਪਣਾ ਹੱਕ ਹਕੂਕ ਵੀ ਮੰਗਣਾ ਆ, ਉਹਨੇ ਚਾਈਲਡ ਸਪੋਰਟ ਵੀ ਮੰਗਣਾ ਹੈ, ਉਹਨੇ ਐਲੂਮਨੀ ਵੀ ਮੰਗਣੀ ਹੈ, ਯਾਨੀ ਕਿ ਉਹਨੇ ਖਰਚਾ ਮੰਗਣਾ ਆਪਣਾ। ਪਰ ਜਿਹੜੇ ਕਹਿੰਦੇ ਖਾਸ ਕਰਕੇ ਕੰਟਰੈਕਟ ਬੇਸ ਮੈਰਿਜ ਹੁੰਦੇ ਆ, ਉਹਨਾਂ ਵਿੱਚੋਂ ਚੁੱਪ ਚਪੀਤੇ ਬਸ ਆਪਸ ਵਿੱਚ ਲੈਣ ਦੇਣ ਕਰਕੇ ਤੇ ਪਿੱਛੇ ਹਟ ਜਾਂਦੇ ਆ ਤੇ ਬਸ ਗ੍ਰੀਨ ਕਾਰਡ ਹੱਥ ਵਿੱਚ ਆ ਜਾਂਦਾ ਤੇ ਉਸ ਤੋਂ ਬਾਅਦ ਅੱਗੇ ਕੁੰਜੀ ਮਿਲ ਜਾਂਦੀ ਹੈ ਉਹਨਾਂ ਨੂੰ ਸਿੱਧੇ ਸਿਟੀਜ਼ਨ ਹੋਣ ਦੀ। ਪਰ ਕਹਿੰਦੇ ਹੁਣ ਅਸੀਂ ਇਹ ਸਾਰਾ ਕੁਝ ਦੇਖਣ ਜਾ ਰਹੇ ਹਾਂ ਕਿ ਹੋ ਕੀ ਰਿਹਾ। ਤੇ ਝੰਡ ਸਾਹਿਬ, ਹੁਣ ਤਿਆਰ ਹੋ ਜਾਣਾ ਚਾਹੀਦਾ ਆਪਾਂ ਨੂੰ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਤੁਹਾਨੂੰ ਇਹੋ ਜਿਹੀਆਂ ਨਿਊਜ਼ ਮਿਲਣ ਨੂੰ, ਵੇਖਣ ਨੂੰ ਮਿਲਣਗੀਆਂ, ਜਿਨ੍ਹਾਂ ਵਿੱਚ ਖਾਸ ਤੌਰ ਤੇ ਜ਼ਿਕਰ ਆਊਗਾ ਕਿ ਫਲਾਣਾ ਸਿਉਂ ਜਿਹੜਾ ਆ ਉਹ ਗ੍ਰੀਨ ਕਾਰਡ ਲਿਆ ਸੀਗਾ ਵਿਆਹ ਕਰਾ ਕੇ ਤੇ ਉਹਨੂੰ ਵੀ ਇਮੀਗ੍ਰੇਸ਼ਨ ਨੇ ਡਿਟੇਨ ਕਰ ਲਿਆ। ਸੋ ਇਹੋ ਜਿਹੀਆਂ ਜਿਹੜੀਆਂ ਗੱਲਾਂ ਜਿਹੜੀਆਂ ਕੋਡੀ ਬਰਾਊਨ ਮੁਤਾਬਕ ਕਹਿੰਦੇ ਆ, DHS ਵਿਭਾਗ ਦੇ ਕੋਲ ਇਸ ਸਮੱਸਿਆ ਦਾ ਕਹਿੰਦੇ ਹੱਲ ਕੋਈ ਨਹੀਂਗਾ, ਕਿਉਂਕਿ ਜਿਹੜਾ ਫਰਾਡ ਮੈਰਿਜ ਹੈ, ਜ਼ਿਆਦਾਤਰ ਮਾਮਲਿਆਂ ਵਿੱਚ ਡੂੰਘਾਈ ਨਾਲ ਕਹਿੰਦੇ ਪੜਤਾਲ ਜਿਹੜੀ ਕੀਤੀ ਨਹੀਂ ਜਾ ਰਹੀ, ਕਿਉਂਕਿ ਜਦੋਂ ਤਲਾਕ ਹੋ ਜਾਂਦਾ ਉੱਥੇ ਫਿਰ ਗੱਲ ਜਿਹੜੀ ਹੈ ਛੱਡ ਦਿੱਤੀ ਜਾਂਦੀ ਆ, ਦੇਖਿਆ ਨਹੀਂ ਜਾਂਦਾ ਕਿ ਮਗਰੋਂ ਹੋਇਆ ਤੇ ਕੀ ਹੋਇਆ। ਕਹਿੰਦੇ ਹਰ ਸਾਲ 3 ਲੱਖ ਲਾੜੇ ਲਾੜੀਆਂ ਨੂੰ ਜਿਹੜੇ ਆ ਗ੍ਰੀਨ ਕਾਰਡ ਮਿਲਦੇ ਆ ਅਮਰੀਕਾ ਦੇ ਵਿੱਚ। ਸੋ ਵੇਖੋ ਜੀ, ਗੱਲਾਂ ਤਾਂ ਬਹੁਤ ਵੱਡੀਆਂ, ਪਰ ਕੀ ਕਰੀਏ, ਫਰਾਡ ਇੰਨੇ ਆ। ਇਹ ਤੁਸੀਂ ਸੁਣਿਆ ਹੋਣਾ ਮਿਨੀਸੋਟਾ ਦੇ ਵਿੱਚ ਤੇ ਉਹਦੇ ਉੱਥੇ ਇਹਨਾਂ ਨੇ ਬੜੇ ਵੱਡੇ ਵੱਡੇ ਫਰਾਡ ਕੱਢੇ ਆ ਝੰਡ ਸਾਹਿਬ ਉੱਥੇ ਤਾਂ।
ਇਹ ਨਾ ਚੁਗਾਵਾਂ ਸਾਹਿਬ, ਮਾਫ ਕਰਿਓ, ਤੁਹਾਨੂੰ ਮੈਂ ਰੋਕ ਰਿਹਾ। ਦੇਖੋ, ਇੱਕ ਚੀਜ਼ ਤਾਂ ਆਪਾਂ ਅੱਗੇ ਵੀ ਗੱਲ ਕਰਦੇ ਰਹੇ ਆ ਕਿ ਇਹ ਕੋਈ ਪੰਜਾਬੀ ਜਿਹਨਾਂ ਦੇ ਜੜੀ ਬਹਿ ਗਿਆ, ਜਿੰਨੀਆਂ ਕੁੰਡੀਆਂ ਸੀ ਸਾਰੀਆਂ ਖੋਲ ਕੇ ਰੱਖਤੀਆਂ ਔਰ ਦਿਨ ਪਾਏ ਦਿਨ ਜਿਹੜੀਆਂ ਕੁੰਡੀਆਂ ਨਾ ਸਾਹਮਣੇ ਆ ਰਹੀਆਂ ਸਰਕਾਰ ਦੇ ਥਰੂ, ਕਿਉਂਕਿ ਹੁਣ ਉਹਨਾਂ ਤੱਕ ਇਹ ਜਿਹੜੀਆਂ ਗੱਲਾਂ ਨਾ ਉਹ ਪਹੁੰਚ ਰਹੀਆਂ ਹੈਗੀਆਂ।